ਜਦੋਂ ਬਾਪੂ ਬਾਦਲ ਦੀ ਸਰਕਾਰ ਗਈ, ਪਿਛਲੇ 7 ਸਾਲਾਂ ਤੋਂ ਤਬਾਹੀ ਆ ਗਈ ਪੰਜਾਬ 'ਚ। ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ, ਕੁਛ ਨਹੀਂ ਕੀਤਾ, 5 ਸਾਲ ਬਰਬਾਦ ਕਰ ਦਿੱਤੇ। ਫਿਰ ਝਾੜੂ ਵਾਲੇ ਆਏ, ਆ ਡਰਾਮੇਬਾਜ਼ ਆਏ, ਇੰਨਾ ਝੂਠ ਬੋਲਿਆ, ਐਡੇ ਵੱਡੇ ਗੱਲਾਂ ਬਾਰੇ ਵਾਅਦੇ ਕੀਤੇ, ਪਰ ਉਹਨਾਂ ਦੇ ਮਨ 'ਚ ਸ਼ੈਤਾਨੀ ਸੀ, ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ, ਕੋਈ ਪੰਜਾਬ ਪ੍ਰਤੀ ਪਿਆਰ ਨਹੀਂ ਸੀ। ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ, ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ। ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਸ਼ਿਕਾਰ ਹੋ ਗਏ। ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ 1000 ਰੁਪਇਆ ਦੇਵਾਂਗੇ ਹਰ ਮਹੀਨੇ, 2500 ਕਰ ਦਾਂਗੇ ਪੈਨਸ਼ਨ, ਆਟਾ ਦਾਲ ਦੁੱਗਣਾ ਕਰ ਦਾਂਗੇ। ਅਸੀਂ ਬੜਾ ਕੁਝ ਕਿਹਾ ਉਦੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਆ ਸਾਰਾ ਝੂਠ ਬੋਲਦੇ ਐ, ਇਹਨਾਂ ਦਾ ਪਿਛੋਕੜ ਝੂਠਾਂ ਦਾ ਹੈ, ਆ ਪੰਜਾਬ ਤੋਂ ਬਾਹਰ ਦੇ ਐ। ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ, ਕਿਸਾਨ ਦੀ, ਮਜ਼ਦੂਰ ਦੀ ਸਮੱਸਿਆ ਨਹੀਂ ਪਤਾ।